ਹਾਂਜੀ ਜਨਾਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ। Veeru Ambrsaria Nayab Shonk ਵੱਲੋਂ। ਤੇ ਜਨਾਬ ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ, ਸ਼ੌਂਕ ਵੀ ਵਧੀਆ ਰਹੇਗਾ ਹੋਵੇਗਾ। ਹਾਂਜੀ, ਤੇ ਲਓ ਜਨਾਬ, ਇਹ ਅੱਜ ਸ਼ੌਂਕ ਕਰਾਂਦਾ ਪਿਆ, ਮਾਦੀ ਆਂਡੇ ਦੇਣ ਲੱਗ ਪਈ ਹੈ ਜਨਾਬ ਆਪਣੀ ਪੀਲੀ। ਕਰੋ ਸ਼ੌਂਕ ਜਨਾਬ। ਇਹ ਚਾਰ ਸਾਲ ਦੀ ਮਾਦੀ ਹੋ ਗਈ ਹੈ ਜਨਾਬ। ਆਹ ਬਦਾਮੀ ਪੱਠੀ ਤੁਹਾਨੂੰ ਦੱਸਿਆ ਸੀ ਸੇਲ ਵਾਸਤੇ ਆ, ਉਹ ਮਿਲ ਜਾਏਗੀ। ਇਹ ਨਹੀਂ, ਇਹ ਤਾਂ ਇਹ ਦੁਮ ਕਰਦੀ ਪਈ ਹੈ ਜਨਾਬ, ਬੜੀ ਹਸੀਨ ਚੀਜ਼ ਹੈ ਇਹ ਵੀ। ਇੱਧਰ ਵੀ ਚੈੱਕ ਕਰੋ ਜਨਾਬ ਮਾਦੀ। ਬੜੇ ਫੋਨ ਆਏ ਸੀ ਯਾਰ ਇਸ ਮਾਦੀ ਦੇ ਵੱਲੋਂ ਨਾ, ਬੜਿਆਂ ਦੇ ਦਿਲ ਤੋੜੇ ਨੇ ਜਨਾਬ। ਇਹ ਮਾਦੀ ਪੰਜਾਬ ਤੋਂ ਵੀ ਕਾਫੀ ਫੋਨ ਆਏ ਨੇ, ਸਾਊਥ ਵੱਲੋਂ ਵੀ ਕਾਫੀ ਫੋਨ ਆਏ ਨੇ ਇਸ ਮਾਦੀ ਵੱਲੋਂ। ਤੇ ਮਾਦੀ ਨੋਟ ਫੋਰ ਸੇਲ ਹੈ, ਇਹ ਖੁਦ ਸ਼ੌਂਕ ਵਾਸਤੇ ਰੱਖੀ ਹੋਈ ਹੈ। ਮਾਦੀ ਦੀ ਸ਼ੇਪ ਤੁਹਾਨੂੰ ਦੱਸਦੀ ਪਈ ਹੈ ਕਿ ਮਾਦੀ ਕੀ ਚੀਜ਼ ਹੈ। ਛੋਟੀ ਗਰਦਨ ਦੀ ਹੈ, ਉੱਤੋਂ ਚੌੜੀ ਹੈ ਸੀਨਾ ਦਾ, ਜਿਵੇਂ ਕਹਿ ਲਓ ਕਿ ਸਾਈਕਲ ਦੀ ਕਾਠੀ ਦੀ ਸ਼ੇਪ ਹੈ ਨਾ, ਉਸ ਚੀਜ਼ ਮਾਦੀ ਹੈ, ਪਾਨ ਪੱਤੇ ਦੀ ਸ਼ੇਪ ਵਾਂਗੂ। ਆਹ ਨਾਲ ਪੱਠੀਆਂ ਨੇ ਦੋ ਇਹਦੀਆਂ। ਅੰਦਰ ਪੈਰਟ ਬੀਕ ਵੀ ਜਵਾਨ ਹੋ ਗਏ ਨੇ। ਆਹ ਲਓ ਜਨਾਬ, ਆਪਣਾ ਪੀਲਾ ਛੱਲਾ ਰਹਿੰਦਾ ਕੱਲਾ ਕੱਲਾ। ਹੁਣ ਤਾਂ ਖੈਰ ਇਹਨੂੰ ਰਾਣੀਆਂ ਵੀ ਦਿੱਤੀਆਂ ਨੇ ਨਾਲ। ਆਹ ਕਰੋ ਚੈੱਕ ਆਪਣੀ ਮਾਦੀ, ਜ਼ੀਰੋ ਸਾਈਜ਼। ਬੜਾ ਸੋਹਣਾ ਮੁਰਗਾ ਨੇ ਜਨਾਬ, ਬੜਾ ਸੋਹਣਾ, ਨਜ਼ਰਾਂ ਤੋਂ ਬਚਾਏ ਨੇ। ਤੇ ਜਨਾਬ ਆਂਡੇ ਲਵਾ ਤੇ ਨੇ ਇਸ ਨਰ ਨੇ। ਹਾਏ ਹਾਏ ਹਾਏ, ਕਈ ਵਾਰੀ ਮੈਨੂੰ ਵੀ ਨਹੀਂ ਯਕੀਨ ਹੁੰਦਾ ਕਿ ਇਹ ਚੀਜ਼ ਮੇਰੇ ਕੋਲ ਹੈ। ਤੇ ਐਂ ਹੁੰਦਾ ਕਿ ਜਨਾਬ ਜਿਵੇਂ ਮੀਆਂ ਵਾਲੀ ਬੈਠਾ ਹੋਵੇ। ਇਹ ਮਾਦੀ ਇਹਨਾਂ ਪਾਈ ਹੈ ਜਨਾਬ, ਵੇਖਿਓ ਤੁਸੀਂ ਇਸ ਨਾਲ ਨਰ ਹੋਣੇ ਤਾਂਬੜੇ ਪੀਲੇ, ਬਹੁਤ ਸ਼ਾਨਦਾਰ ਅਦਾਵਾਂ ਦਿਖਾਉਂਦਾ ਪਿਆ ਜਨਾਬ ਆਪਣੀਆਂ। ਇਹ ਇਸੇ ਨਰ ਨੇ ਇਹਨੂੰ ਕ੍ਰੋਸ ਕੀਤਾ ਆ, ਅੰਡੇ ਆ ਗਏ ਨੇ ਜਨਾਬ ਇਹਦੇ। ਤੇ ਬਾਕੀ ਤੁਹਾਨੂੰ ਸ਼ੌਂਕ ਕਰਾਵਾਂਗੇ ਤੇ ਬੱਚੇ ਨਿਕਲਣਗੇ। ਚਿੱਟੀ ਨਲੀ ਦੀ ਮਾਦੀ ਹੈ, ਨਰ ਹੈਗਾ ਖੁਸ਼ਕ ਨਲੀ ਦਾ। ਬੜੀ ਡਾਢੀ ਮਾਦੀ ਹੈ, ਬਹੁਤ ਚੰਗੀ ਮਾਦੀ ਹੈ। ਆਏ ਹਾਏ, ਹੀਰ ਰਾਂਝੇ ਦੀ ਜੋੜੀ ਬਿਲਕੁਲ ਐ ਫਿੱਟ ਹੈ ਜਨਾਬ। ਕੰਡੇ ਆਂਦੇ ਪਏ ਨੇ ਮਾਦੀ ਦੇ ਓਏ, ਉਹ ਦੇਖੋ ਰਲ ਕੇ ਰਹਿ। ਹਾਏ ਹਾਏ ਹਾਏ, ਖੁਸ਼ ਹੋਇਆ ਜਨਾਬ। ਇਹਦੀਆਂ ਸਰੀਆਂ ਵੇਖੋ, ਹੁਣ ਸਰੀਆਂ ਨਿਕਲਦੀਆਂ ਪਈਆਂ ਨੇ ਜਨਾਬ ਦੁੰਮ ਦੀਆਂ। ਅਜੇ ਪੂਰੀ ਕਹਿ ਲਓ ਕਿ ਦੁੰਮ ਮੁਕੰਮਲ ਨਹੀਂ ਕੀਤੀ ਇਹਨੇ, ਤੇ ਬੜੀ ਚੀਜ਼ ਬਣਨੀ ਹੈ। ਹਾਂਜੀ, ਦੇਖੋ ਇਹ ਉੱਧਰ ਟੇਢੀ ਹੁੰਦੀ ਪਈ ਹੈ। ਆ ਲਓ ਜਨਾਬ, ਇਹ ਵੀ ਮਾਦੀ ਦਾ ਸ਼ੌਂਕ ਕਰੋ। ਚੀਨੀ ਬੜੀ ਨਾਯਾਬ ਚੀਜ਼ ਬਣਨੀ ਹੈ ਵੀ, ਬਹੁਤ ਸੋਹਣੀ ਮਾਦੀ ਬਣਨੀ ਹੈ ਤੇ ਰੂਹ ਖੁਸ਼ ਕਰੇਗੀ ਤੁਹਾਡਾ ਜਨਾਬ ਥੋੜ੍ਹੇ ਦਿਨਾਂ ਨੂੰ। ਇਹਦੇ ਇਸ ਮਾਦੀ ਦੇ ਨਾਲ ਨਰ ਪਾਵਾਂਗੇ ਆਪਣਾ ਲਾਹੌਰੀਆ, ਠੀਕ ਹੈ। ਤਕਰੀਬਨ ਉਹ ਵੀ ਮਹੀਨੇ ਦੋ ਮਹੀਨੇ ਨੂੰ ਤਿਆਰ ਹੋ ਜਾਣਾ, ਉਹਦਾ ਵੀ ਸ਼ੌਂਕ ਕਰਾਵਾਂਗੇ ਤੁਹਾਨੂੰ ਥੋੜ੍ਹੇ ਦਿਨਾਂ 'ਚ। ਬਸ ਲਓ ਜੀ, ਇਹ ਪੀਲਿਆਂ ਚੋਂ ਆਏ, ਚੀਨਿਆਂ ਚੋਂ ਆ, ਤੇ ਮਾਦੀ ਜਨਾਬ ਕਿਆ ਹੀ ਬਾਤ ਹੈ।
ਹਾਏ ਹਾਏ, ਇਹਦੀ ਤੇ ਕਿਆ ਹੀ ਬਾਤ ਹੈ। ਲਓ ਵੀ, ਇੱਕ ਸ਼ੌਂਕ ਆ ਵੀ ਕਰੋ, ਮਾਦੀ ਆਪਣੀ ਪੀਲਿਆਂ ਚੋਂ। ਆਏ ਹਾਏ, ਬੱਚੇ ਪਾਲਦੀ ਪਈ ਹੈ। ਤਕਰੀਬਨ ਇਹ 'ਚ ਤਿੰਨ ਨਰ ਨੇ, ਇੱਕੋ ਹੀ ਮਾਦੀ ਹੈ। ਇਹ ਨੋਟ ਫੋਰ ਸੇਲ ਨੇ ਜਨਾਬ ਬੱਚੇ, ਕਿਉਂਕਿ ਬੱਚੇ ਸੇਲ ਹੋ ਗਏ ਨੇ ਇਹਨਾਂ ਦੇ ਨਾਲ ਦੇ ਜਿਹੜੇ ਇਹ ਰੱਖੇ ਨੇ ਆਪਣੇ ਵਾਸਤੇ। ਬੜੀ ਅਲੱਗ ਚੀਜ਼ ਬਣਨੀ ਹੈ। ਵੇਖੋ ਮਾਦੀ ਦੀ। ਖੁਸ਼ਖਬਰੀ ਆ ਗਈ ਹੈ ਜਨਾਬ, ਤੁਹਾਨੂੰ ਮੁਬਾਰਕਾਂ ਹੁਣ। ਪੀਲੀ ਮੁਰਗੀ ਨੇ ਆਪਣੀ ਨੇ ਬੱਚੇ ਕੱਢ ਛੋੜੇ ਨੇ। ਆਏ ਹਾਏ, ਆਏ ਓਏ ਸੋਹਣਿਓ, ਉਹ ਇੱਕ ਨਿਕਲਿਆ ਪਿਆ ਦਾ। ਆਹ ਵੇਖੋ, ਨਿਕਲੋਣਾ। ਵੇਖੋ ਪੀਲੇ ਬੱਚੇ। ਆਹ ਤੇ ਹਲਦੀ ਰੰਗਾ ਬਣੂਗਾ, ਬੜਾ ਸੋਹਣਾ ਬਣਨਾ ਹੈ। ਹਾਂਜੀ ਜਨਾਬ, ਗੁੱਸੇ 'ਚ ਜਨਾਬ, ਕਿਉਂ ਛੇੜਿਆ ਨੇ ਉਹਦੇ? ਆ ਲਓ ਆਪਣਾ ਪੀਲਾ ਸ਼ਿਕਰਾ, ਬੜੀ ਆਲਾ ਚੀਜ਼ ਹੈ ਮਾਸ਼ਾਅੱਲਾ ਵੀ। ਇੱਕ ਤੇ ਇਹਨੂੰ ਪਰਸਰ ਨਹੀਂ ਹੋਣ ਦਿੰਦੀਆਂ ਹੁਣ ਮੁਰਗੀਆਂ, ਅਲੱਗਾ ਕਰ ਦੇਣੀਆਂ ਅੰਡੇ ਲਵਾ ਕੇ, ਇਹਨਾਂ ਨੂੰ ਇਕੱਲਾ ਹੀ ਰੱਖਣਾ ਨੇ। ਪਰਸਰ ਕਰਕੇ ਤੁਹਾਨੂੰ ਦਿਖਾ ਸਾਂ। ਆ ਜਾਓ, ਆ ਜਾਓ, ਚੱਲ ਚੱਲ ਆਪਣੇ ਅੱਡੇ 'ਚ ਬਸ। ਆਹ ਦੇਖੋ ਮਾਦੀ। ਹਾਂਜੀ ਹਾਂਜੀ, ਆ ਲਓ ਜਨਾਬ, ਮਾਦੀ ਦਾ ਰੁਤਬਾ, ਇਹਦਾ ਟੌਰ, ਕਿਆ ਹੀ ਬਾਤ ਹੈ।
ਲਓ, ਤੁਹਾਨੂੰ ਇੱਕ ਚੀਜ਼ ਦਿਖਾਉਣਾ ਜਨਾਬ, ਹੁਣ ਇਹਦਾ ਪੱਲੇ ਝਾੜੇਗਾ ਹੁਣੇ। ਠੱਪ ਠੱਪ ਠੱਪ। ਆਏ ਹੋਏ। ਆਪਣਾ ਗੱਗੂ ਗਿੱਲ, ਗੱਗੂ ਗਿੱਲ ਬੜੀ ਚੀਜ਼ ਹੈ ਜਨਾਬ। ਇਹ ਖੜੀ ਤਖਤੀ ਦਾ ਮੁਰਗਾ ਆ, ਪਿਓਰ ਪੰਜਾਬੀਆਂ ਚੋਂ। ਲਓ ਜੀ, ਛੋਟੀ ਜਿਹੀ ਬਾਂਗ। ਆ ਜਾ, ਆ ਜਾ, ਆ ਜਾ, ਆ ਜਾ ਜਨਾਬ। ਹਾਂਜੀ ਭਾਜੀ, ਇਹ ਨੇ ਸ਼ੌਂਕ ਤੁਹਾਡੇ ਸਾਹਮਣੇ। ਤਾਂ ਇਹ ਚੀਨੀ ਮਾਦੀ ਇਹਦੇ ਨਾਲ ਪਾਈ ਹੋਈ ਹੈ, ਉਹ ਆਂਡੇ ਲਾਂਦੀ ਹੋਈ ਹੈ ਤੇ ਉਹ ਪੀਲੀ ਜਿਹੜੀ ਆ ਉਹ ਸੇਲ ਵਾਸਤੇ ਹੈ ਜਨਾਬ। ਜਿਹਨੇ ਵੀ ਲੈਣੀ ਮੇਰੇ ਨਾਲ ਕੰਟੈਕਟ ਕਰ ਲੇ, ਤਿੰਨ ਹਜ਼ਾਰ ਪੈਂਤੀ ਸੌ ਤੱਕ ਮਿਲ ਜਾਏਗੀ, ਠੀਕ ਹੈ। ਇਹਦੇ ਵੱਲੋਂ ਨਾ ਕੰਟੈਕਟ ਕਰਿਆ ਜੇ, ਉਹ ਵਾਲੀ ਮਿਲ ਜੇਗੀ। ਪਰ ਸਰ ਹੁੰਦੀ ਪਈ ਹੈ ਜਨਾਬ, ਬਹੁਤ ਚੰਗੀ ਮਾਦੀ ਪੀਲਿਆਂ 'ਚ। ਇਹਦਾ ਬਾਪ ਉਹ ਆ, ਹੁਣੇ ਤੁਹਾਨੂੰ ਦਿਖਾਇਆ ਨਾ ਪੀਲਾ ਸ਼ਿਕਰਾ, ਉਹਦਾ ਬਾਪ ਆ। ਜਿੰਨੇ ਵੀ ਲੈਣੀ ਹੋਏ ਮੇਰੇ ਨਾਲ ਕੰਟੈਕਟ ਕਰ ਲਏ। ਦੋ ਮਾਦੀਆਂ ਅਵੇਲੇਬਲ, ਇੱਕ ਇਹ ਪੀਲੀ, ਇੱਕ ਬਦਾਮੀ। ਆਹ ਦੇਖੋ, ਬਹੁਤ ਚੰਗੇ ਬੱਚੇ ਬਣਾਏਗੀ, ਤਾਂਬੜੇ ਪੀਲੇ, ਨੂਰੀ ਵੀ ਬਣਾ ਦਿੰਦੀ ਆ। ਉਹ ਬਾਪ ਹੈ, ਉਹ ਬਾਪ ਹੈ ਉਹਦਾ, ਠੀਕ ਹੈ। ਬਾਕੀ ਆ ਮੁਰਗੇ ਦੇ ਤਾਂ ਕਿਆ ਹੀ ਕਹਿਣੇ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਜੇ ਜਨਾਬ, ਜਿਹੜੇ ਨਵੇਂ ਵੇਖਦੇ ਪਏ ਨੇ। ਪਾਕਿਸਤਾਨ, ਇੰਡੀਆ, ਯੂਕੇ, ਇਟਲੀ, ਬੜਾ ਬੜਾ ਧੰਨਵਾਦ ਜਨਾਬ, ਜਿਨ੍ਹਾਂ ਨੇ ਕਮੈਂਟ ਕਰਦੇ ਨੇ, ਲਾਈਕ ਕਰਦੇ ਨੇ, ਬਹੁਤ ਬਹੁਤ ਧੰਨਵਾਦ ਸਰ। ਆਹ ਦੇਖੋ, ਲੜਨ ਨੂੰ ਆਉਂਦੇ ਨੇ, ਉਹ ਬੰਦ ਕਰਨਾ। ਚੱਲ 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 ਚੱਲ, ਸ਼ਾਬਾਸ਼, ਲੜਨਾ ਨਹੀਂ ਹੈ। ਹਲੇ ਭਾਜੀ ਕੁਰੀਜ਼ ਵਿੱਚ ਆ ਤੇ ਜਦੋਂ ਪੂਰਾ ਪਰਸਰ ਹੋ ਗਿਆ ਨਾ, ਮੈਂ ਕਹਿੰਦਾ ਦਿਲ ਹੀ ਖੁਸ਼ ਕਰਦਾ ਜਨਾਬ ਮੁਰਗਾ ਇਹ ਵਾਲਾ। ਪਰਸਰ ਕਰਾਂਗਾ, ਫਿਰ ਤੁਹਾਨੂੰ ਦਿਖਾਵਾਂਗਾ ਇਸ ਮੁਰਗੇ ਦਾ ਰੋਲ।
ਆਹ ਹੈ ਜਨਾਬ ਮਾਦੀ। ਮੈਂ ਤਾਂ ਨਾਂ ਇਹਦਾ ਸ਼ਾਮੋ ਰੱਖਿਆ, ਬਾਕੀ ਖੈਰ ਦੱਸਿਆ ਜੇ ਕਿਵੇਂ ਲੱਗੀ ਮਾਦੀ ਤੇ ਸ਼ੌਂਕ। ਆਹ ਲਓ ਜਨਾਬ, ਇਹ ਵੀ ਸ਼ੌਂਕ ਕਰ ਲਿਓ। ਪੈਰਟ ਬੀਕ ਦਾ ਕਰੀਜ਼ ਵਿੱਚ ਆ, ਟੇਲ ਵਗੈਰਾ ਕੱਢਦਾ ਪਿਆ। ਵੇਖੋ ਤੁਸੀਂ, ਟੇਬਾਂ ਨਿਕਲਦੀਆਂ ਪਈਆਂ ਨੇ। ਬਹੁਤ ਸੋਹਣਾ ਕੁਆਲਿਟੀ ਕੱਢਿਆ ਜਨਾਬ ਨਰ ਨੇ, ਬਹੁਤ ਸੋਹਣੀ ਕੁਆਲਿਟੀ ਕੱਢੀ ਆ, ਯਕੀਨ ਮੰਨਿਓ। ਤੇ ਮਾਦੀ ਵੀ ਕਿਆ ਹੀ ਬਾਤ ਆ। ਆਹ ਦੇਖੋ ਟੇਲ ਵਗੈਰਾ ਮਾਦੀ ਦੀ, ਪਿਓਰ ਤਮਿਲਨਾਡੂ ਵਾਲੀ ਬਰੀਡ ਆ। ਡਰਦੇ ਨੇ ਥੋੜ੍ਹਾ, ਬਾਕੀ ਕਰੀਜ਼ ਵਿੱਚ ਆ ਮਾਦੀ ਵੀ ਨਰ ਵੀ। ਕਰੀਜ਼ ਮੁਕੰਮਲ ਕਰਨਗੇ ਤੇ ਆਂਡਿਆਂ ਤੇ ਆਏਗੀ। ਬਸ ਇਹਨੇ ਇੱਦਾਂ ਨੱਚੀ ਜਾਣਾ, ਭੁੜਕੀ ਜਾਣਾ, ਇੱਕ ਜਗ੍ਹਾ ਟਿਕਣਾ ਨਹੀਂ। ਹਾਂਜੀ, ਆਇਆ ਠੀਕ ਹੈ ਜਨਾਬ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ, ਫੇਰ ਨਵਾਂ ਸ਼ੌਂਕ ਦਿਖਾਵਾਂਗੇ। ਤਦ ਤੱਕ ਲਈ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ ਹੈ, ਦੁਆ ਸਲਾਮ ਹੈ ਜਨਾਬ। ਖੁਸ਼ ਰਹੋ, ਆਬਾਦ ਰਹੋ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਤਾਂ ਜੋ ਸ਼ੌਂਕ ਹੋਰ ਤੁਹਾਨੂੰ ਵਧਾ ਵਿਖਾ ਸਕੀਏ। ਆਪਾਂ ਨੂੰ ਵੀ ਹੌਸਲਾ ਹੋ ਜਾਂਦਾ ਤੁਹਾਡੇ ਪਿੱਛੇ ਜਨਾਬ। ਮਿਲਦੇ ਹਾਂ ਜੀ, ਓਕੇ।